ਦਰਰਰਰਾ ਦਰਰਾ ਦਰਰਾ ਦਰਰਾ। ਇਹ ਸਾਡੇ ਭਾਜੀ ਅਸ਼ੋਕ ਸੂੰਡ ਕਤਰ ਤੋਂ, ਜਿਨ੍ਹਾਂ ਨੇ ਬਹੁਤ ਵਧੀਆ ਭੈਣ ਮਾਇਆਵਤੀ ਜੀ ਦੇ ਉੱਤੇ ਇਹ ਕਲਮਬੰਦ ਗਾਣਾ ਕੀਤਾ ਆ ਤੇ ਬਹੁਤ ਜ਼ਬਰਦਸਤ ਉਹ ਲਿਖਦੇ ਆ। ਹੂੰ ਦਰਰਰਰਾ ਰਰਰਾ। ਸਾਥੀਓ, ਹੁਣ ਬਿਗਲ ਵੱਜ ਚੁੱਕਾ ਆ ਚੋਣਾਂ ਦਾ ਤੇ ਬਹੁਜਨ ਸਮਾਜ ਪਾਰਟੀ ਨੂੰ, ਆਪਣੀ ਮੂਲ ਨਿਵਾਸੀ ਪਾਰਟੀ ਨੂੰ, ਜਿੰਨੇ ਵੀ ਸਾਡੇ ਮੂਲ ਨਿਵਾਸੀ ਵੀਰ ਆ, ਸਾਰੇ ਡਟ ਕੇ ਪਹਿਰਾ ਦੇਵੋ। ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ ਕਿ ਜੋ ਵੀ ਆ ਸਾਡੇ ਇਲੈਕਸ਼ਨ ਦੇ ਦਿਨ ਆ, ਇਹ ਇੱਕ ਮਹੀਨਾ ਜਾਗ ਜਾਓ ਤੇ ਸਾਡਾ ਰਾਜ ਭਾਗ ਆ ਸਕਦਾ। ਹੂੰ ਆ ਮੂਲ ਨਿਵਾਸੀਓ ਮਿਲ ਕੇ ਬਿਗਲ ਵਜਾ ਦੋ ਏਕੇ ਦਾ, ਹੋ ਮੋੜ ਦਿਓ ਸਭ ਮਿਲ ਕੇ ਭੱਠ ਗਮਾਂ ਦੇ ਸੇਕੇ ਦਾ। ਆਦਿਵਾਸੀਓ ਮਿਲ ਕੇ ਬਿਗਲ ਵਜਾ ਦੋ ਏਕੇ ਦਾ, ਮੋੜ ਦਿਓ ਸਭ ਮਿਲ ਕੇ ਭੱਠ ਗਮਾਂ ਦੇ ਸੇਕੇ ਦਾ। ਦਿੱਲੀ ਤੁਹਾਨੂੰ ਅਡੀਕੇ, ਤੁਸੀਂ ਬਣਾਈ ਕਿਉਂ ਦੂਰੀ ਆ? ਹੁਣ ਦਿੱਲੀ ਦੀ ਮਜਬੂਰੀ ਮਾਇਆ
ਮਾਇਆਵਤੀ ਜਰੂਰੀ ਆ,
ਹੁਣ ਇੰਡੀਆ ਦੀ ਮਜਬੂਰੀ
ਮਾਇਆਵਤੀ ਜਰੂਰੀ ਆ,
ਹੁਣ ਭਾਰਤ ਦੀ ਮਜਬੂਰੀ ਮਾਇਆਵਤੀ ਜਰੂਰੀ ਆ। ਉਹ ਦਿੱਲੀ ਤਰਲੇ ਕਰਦੀ ਮਿਲ ਕੇ ਰੋਕੋ ਲੁੱਟਾਂ ਨੂੰ, ਤੁਸੀਂ ਦੇਸ਼ ਦੇ ਵਾਰਸ ਨਾ ਖਾਵੋ ਕੁੱਟਾਂ ਨੂੰ, ਤੁਸੀਂ ਦੇਸ਼ ਦੇ
ਵਾਰਸ ਨਾ ਖਾਵੋ ਕੁੱਟਾਂ ਨੂੰ।
ਉਹ ਦਿੱਲੀ ਤਰਲੇ ਕਰਦੀ ਮਿਲ ਕੇ ਰੋਕੋ ਲੁੱਟਾਂ ਨੂੰ, ਤੁਸੀਂ ਦੇਸ਼ ਦੇ ਵਾਰਸ ਨਾ ਖਾਵੋ
ਕੁੱਟਾਂ ਨੂੰ।
ਉਹ ਬਿਨ ਤੁਹਾਡੇ ਹੁਣ ਦਿੱਲੀ ਦੀ ਸ਼ਾਨ ਅਧੂਰੀ ਆ।
ਦਿੱਲੀ ਦੀ ਮਜਬੂਰੀ ਮਾਇਆਵਤੀ ਜਰੂਰੀ ਆ,
ਹੁਣ ਇੰਡੀਆ ਦੀ ਮਜਬੂਰੀ
ਮਾਇਆਵਤੀ ਜਰੂਰੀ ਆ,
ਹੁਣ ਭਾਰਤ ਦੀ ਮਜਬੂਰੀ ਜ਼ਰੂਰੀ ਆ।
ਮਾਇਆਵਤੀ
ਹੋ ਦਿੱਲੀ ਹਾਕਾਂ ਮਾਰੇ ਬਹੁਜਨਾਂ ਦੇ ਪੁੱਤਰਾਂ ਨੂੰ, ਰਾਜ ਭਾਗ ਤੁਸੀਂ ਲੈ ਲਓ ਖੂੰਜੇ ਲਾ ਦੋ ਬੁੱਚੜਾਂ ਨੂੰ। ਓ ਰਾਜ ਭਾਗ ਤੁਸੀਂ ਲੈ ਲਓ ਖੂੰਜੇ
ਲਾ ਦੋ ਬੁੱਚੜਾਂ ਨੂੰ।
ਹੋ ਦਿੱਲੀ ਹਾਕਾਂ ਮਾਰੇ ਬਹੁਜਨਾਂ ਦੇ ਪੁੱਤਰਾਂ ਨੂੰ, ਰਾਜ ਭਾਗ ਤੁਸੀਂ ਲੈ ਲਓ ਖੂੰਜੇ
ਲਾ ਦੋ ਬੁੱਚੜਾਂ ਨੂੰ।
ਹੋ ਲੁੱਟ ਕੇ ਖਾ ਗਏ ਤੁਹਾਡੀ ਪੂੰਜੀ ਸਾਰੀ ਆ।
ਦਿੱਲੀ ਦੀ ਮਜਬੂਰੀ ਮਾਇਆਵਤੀ ਜਰੂਰੀ ਆ।
ਹੁਣ ਦਿੱਲੀ ਦੀ ਮਜਬੂਰੀ
ਮਾਇਆਵਤੀ ਜਰੂਰੀ ਆ।
ਹੁਣ ਭਾਰਤ ਦੀ ਮਜਬੂਰੀ
ਮਾਇਆਵਤੀ ਜਰੂਰੀ ਆ।
ਬਿਨ ਮਾਇਆਵਤੀ ਦੇ ਅਸ਼ੌਕ ਸੂੰਡ ਨਾ ਹੱਕ ਦਵਾ ਸਕਦਾ, ਮਾਇਆਵਤੀ ਦੇ ਰਾਜ ਵਿੱਚ ਨਾ ਕੋਈ ਦਵਾ ਸਕਦਾ।
ਓ ਮਾਇਆਵਤੀ ਦੇ ਰਾਜ ਵਿੱਚ ਨਾ ਕੋਈ ਦਵਾ ਸਕਦਾ। ਮਾਇਆਵਤੀ ਦੇ ਰਾਜ ਵਿੱਚ ਨਾ ਕੋਈ ਦਵਾ ਸਕਦਾ।
ਬਿਨ ਮਾਇਆਵਤੀ ਦੇ ਅਸ਼ੌਕ ਸੂੰਡ ਨਾ ਹੱਕ ਦਵਾ ਸਕਦਾ, ਮਾਇਆਵਤੀ ਦੇ ਰਾਜ ਵਿੱਚ ਨਾ
ਕੋਈ ਦਵਾ ਸਕਦਾ।
ਓ ਮਾਇਆਵਤੀ ਦੇ ਰਾਜ ਵਿੱਚ ਨਾ
ਕੋਈ ਦਵਾ ਸਕਦਾ।
ਉਹ ਦੁਸ਼ਮਣ ਨੂੰ ਨਾ ਦਿੰਦੀ ਉਹ ਵੱਢਣ ਘੂਰੀਆ।
ਦਿੱਲੀ ਦੀ ਮਜਬੂਰੀ ਮਾਇਆਵਤੀ ਜਰੂਰੀ ਆ।
ਓ ਇੰਡੀਆ ਦੀ ਮਜਬੂਰੀ ਮਾਇਆ
ਵਤੀ ਜਰੂਰੀ ਆ।
ਹੁਣ ਦਿੱਲੀ ਦੀ ਮਜਬੂਰੀ ਜਰੂਰੀ ਆ।
ਮਾਇਆਵਤੀ